ਤਿਉਹਾਰਾਂ ਦਾ ਸੀਜ਼ਨ ਹੈ, ਜਿਸ ਨੂੰ ਲੈ ਕੇ ਪੰਜਾਬ ਪੁਲਿਸ ਵੀ ਐਕਟਿਵ ਹੈ। ਗੱਲ ਕਰੀਏ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੀ, ਤਾਂ ਫਰੀਦਕੋਟ ਦੇ ਵਿੱਚ ਲਗਾਤਾਰ ਆਏ ਦਿਨ ਹੀ ਤਿਉਹਾਰਾਂ ਦੇ ਚੱਲਦੇ ਐਸਐਸਪੀ ਫਰੀਦਕੋਟ ਪ੍ਰਗਿਆ ਜੈਨ ਦੀ ਅਗਵਾਈ ਦੇ ਵਿੱਚ ਰਾਤ ਸਮੇਂ ਅਤੇ ਦਿਨ ਸਮੇਂ ਨਾਕੇ ਲਗਾਏ ਜਾ ਰਹੇ ਨੇ। ਅੱਜ ਵੀ ਫਰੀਦਕੋਟ ਦੇ ਵਿੱਚ ਸਾਦਿਕ ਰੋਡ ਦੇ ਉੱਪਰ ਇੱਕ ਨਾਕਾ ਲਗਾਇਆ ਗਿਆ, ਜਿਸ ਵਿੱਚ ਆਉਣ ਜਾਣ ਵਾਲੀਆਂ ਗੱਡੀਆਂ ਦੀ ਚੈਕਿੰਗ ਵੀ ਕੀਤੀ ਗਈ। ਇਸ ਸਬੰਧ ਦੇ ਵਿੱਚ ਗੱਲਬਾਤ ਕਰਦਿਆਂ ਹੋਏ ਐਸਐਸਪੀ ਫਰੀਦਕੋਟ ਪ੍ਰਗਿਆ ਜੈਨ ਨੇ ਦੱਸਿਆ ਕਿ ਲਗਾਤਾਰ ਤਿਉਹਾਰਾਂ ਦੇ ਦਿਨ ਹੈ ਅਤੇ ਤਿਉਹਾਰਾਂ ਦੇ ਦਿਨ ਦੇ ਚੱਲਦਿਆਂ ਸਾਰੇ ਹੀ ਉੱਚ ਅਧਿਕਾਰੀ ਰਾਤ ਨੂੰ ਸੜਕਾਂ ਤੇ ਹੋਣਗੇ ਅਤੇ ਰਾਤ ਸਮੇਂ ਚੈਕਿੰਗਾਂ ਹੁੰਦੀਆਂ ਰਹਿਣਗੀਆਂ, ਤਾਂ ਜੋ ਲੋਕ ਵਧੀਆ ਸੇਫ ਮਹਿਸੂਸ ਕਰਨ ਅਤੇ ਤਿਉਹਾਰਾਂ ਨੂੰ ਮਨਾ ਸਕਣ। ਉਹਨਾਂ ਕਿਹਾ ਕਿ ਫਰੀਦਕੋਟ ਜ਼ਿਲ੍ਹੇ ਦੇ ਤਿੰਨਾਂ ਹਲਕਿਆਂ ਦੇ ਵਿੱਚ ਆਏ ਦਿਨ ਹੀ ਉਹਨਾਂ ਵੱਲੋਂ ਚੈਕਿੰਗ ਕੀਤੀ ਜਾਵੇਗੀ ਅਤੇ ਜੇਕਰ ਕੋਈ ਸ਼ੱਕੀ ਵਹੀਕਲ ਜਾਂ ਕੋਈ ਸ਼ੱਕੀ ਵਿਅਕਤੀ ਮਿਲਦਾ ਤਾਂ ਇਸ ਬਾਰੇ ਫਰੀਦਕੋਟ ਪੁਲਿਸ ਨੂੰ ਇਤਲਾਹ ਕੀਤੀ ਜਾਵੇ। ਤੁਸੀਂ ਸੁਣੋ ਇਸ ਮੌਕੇ media ਨਾਲ ਗੱਲਬਾਤ ਕਰਦਿਆਂ ਹੋਏ ਕੀ ਹੋਰ ਜਾਣਕਾਰੀ ਸਾਂਝੀ ਕੀਤੀ ਐਸਐਸਪੀ ਫਰੀਦਕੋਟ ਪ੍ਰਗਿਆ ਜੈਨ ਨੇ ਅਤੇ ਕਿੰਨੇ ਲੋਕਾਂ ਨੂੰ ਕੀਤਾ ਗਿਆ ਸੀ ਰਾਉਂਡ ਅਪ।
ਸਾਡੀ ਇੱਕ ਬਹੁਤ ਹੀ ਇੰਟੈਂਸਿਵ ਚੈਕਿੰਗ ਮੁਹਿੰਮ ਹੈ, ਜਿਹੜੀ ਦੁਸ਼ਹਿਰੇ ਤੱਕ ਸਾਡੀ ਰਹੂਗੀ ਔਰ ਇਹ 'ਚ ਸਾਡੇ ਮਾਨਯੋਗ ਡੀਜੀਪੀ ਸਰ ਦੀ ਸਾਨੂੰ ਸਖਤ ਹਿਦਾਇਤਾਂ ਨੇ ਕਿ ਜਿੰਨੇ ਵੀ ਸੀਨੀਅਰ ਅਫਸਰ ਨੇ, ਜਿੰਨੇ ਵੀ ਐਸਐਚਓਜ਼ ਨੇ ਤੇ ਜਿੰਨੇ ਵੀ ਐਸਐਸਪੀਜ਼ ਨੇ, ਉਹ ਆਪਣੇ ਆਪ ਪਰਸਨਲੀ ਇਲਾਕੇ 'ਚ ਬਾਹਰ ਰਹਿਣਗੇ। ਇਹਦੇ ਬਹੁਤ ਸਾਰੇ ਇੱਕ ਫਾਇਦੇ ਇਹ ਹੁੰਦੇ ਹੈ ਕਿ ਆਮ ਲੋਕਾਂ ਦੇ ਮਨ 'ਚ ਇੱਕ ਸੈਂਸ ਆਫ ਸਿਕਿਉਰਿਟੀ ਜਾਂਦਾ ਤੇ ਫੋਰਸ ਦੀ ਵਿਜ਼ਿਬਿਲਿਟੀ ਬਾਹਰ ਹੁੰਦੀ ਹੈ। ਤਾਂ ਜਦੋਂ ਸੀਨੀਅਰ ਅਫਸਰ ਆਪਣੇ ਆਪ ਫੀਲਡ ਤੇ ਉਤਰਦੇ ਨੇ ਤੇ ਲੀਡ ਫਰੋਮ the front ਕਰਦੇ ਨੇ, ਤੇ ਸਾਡੇ ਮੁਲਾਜ਼ਮਾਂ ਨੂੰ ਵੀ ਹੱਲਾਸ਼ੇਰੀ ਮਿਲਦੀ ਹੈ। ਤੇ ਇਹਦੇ ਨਾਲ ਨਾਲ ਹੀ ਜਿਹੜੇ ਮਾੜੇ ਅਨਸਰ ਨੇ, ਉਹ ਪੁਲਿਸ ਦੀ ਪ੍ਰੈਜ਼ੈਂਸ ਨੂੰ, ਪੁਲਿਸ ਦੀ ਗੱਡੀਆਂ ਤੇ ਪੈਟਰੋਲਿੰਗਸ ਨੂੰ ਦੇਖ ਕੇ ਆਪਣਾ ਰਸਤਾ ਬਦਲ ਲੈਂਦੇ ਆ। ਤਾਂ ਇਸ ਤੋਂ ਇਲਾਵਾ ਸਾਡਾ ਇਹ ਵੀ ਰਹਿੰਦਾ ਹੈ ਕਿ ਜਦੋਂ ਅਸੀਂ ਚੈਕਿੰਗ ਕਰਦੇ ਹਾਂ, ਤਾਂ ਫਿਰ ਅਸੀਂ ਹਾਈਟੈਕ ਜਿਹੜੀ ਐਪਸ ਹੈ ਪੰਜਾਬ ਪੁਲਿਸ ਦੇ ਕੋਲ, ਉਹਨਾਂ ਦੀ ਵਰਤੋਂ ਕਰਕੇ ਇਨ ਸਸਪੀਸ਼ੀਅਸ ਬੰਦਿਆਂ ਨੂੰ ਅਸੀਂ ਫੜੇ, ਇਹਨਾਂ ਨੂੰ ਰਾਉਂਡ ਅਪ ਕਰਕੇ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰੇ। ਫਰੀਦਕੋਟ ਪੁਲਿਸ ਦਾ ਟਰੈਕ ਰਿਕਾਰਡ ਇਹੀ ਰਿਹਾ ਹੈ ਕਿ ਅਸੀਂ ਇੱਥੇ ਬਿਲਕੁਲ ਇੱਕ ਜ਼ੀਰੋ ਟੋਲਰੈਂਸ ਪਾਲਿਸੀ ਅਸੀਂ ਅਪਣਾਉਂਦੇ ਹਾਂ ਤੇ ਅਗਰ ਕੋਈ ਇੱਥੇ ਕ੍ਰਿਮੀਨਲ ਮਾੜਾ ਕੰਮ ਕਰਨ ਦੀ ਕੋਸ਼ਿਸ਼ ਵੀ ਕਰੂਗਾ ਤੇ ਅਸੀਂ ਉਹਨੂੰ ਬਖਸ਼ਾਂਗੇ।
ਮੈਡਮ, ਜ਼ਿਲ੍ਹੇ ਦੇ ਵਿੱਚ ਹੀ ਲਗਾਏ ਗਏ ਕਿ ਇਕੱਲੇ ਫਰੀਦਕੋਟ ਸ਼ਹਿਰ ਦੇ ਅੰਦਰ ਹੀ?
ਨਹੀਂ ਜੀ, ਇਹ ਪੂਰੇ ਜ਼ਿਲ੍ਹੇ 'ਚ ਨੇ ਤੇ ਕੱਲ ਮੈਂ ਜੈਤੋ ਤੇ ਕੋਟਕਪੂਰਾ ਚੈਕਿੰਗ ਕੀਤੀ ਸੀ, ਅੱਜ ਮੈਂ ਫਰੀਦਕੋਟ ਚੈਕਿੰਗ ਕਰ ਰਹੀ ਹਾਂ। ਇਹ ਦੁਸ਼ਹਿਰੇ ਤੱਕ ਸ਼ਾਮੀ 7 ਵਜੇ ਤੋਂ 11 ਵਜੇ ਤੱਕ ਇਹ ਇੱਕ ਸਪੈਸ਼ਲ ਡਰਾਈਵ ਚੱਲ ਰਹੀ ਹੈ, ਜਿਹਦੇ 'ਚ ਸਾਰੇ ਹੀ ਐਸਐਚਓਜ਼, ਚੌਕੀ ਇੰਚਾਰਜ, ਸਾਡੀ ਫੋਰਸ, ਸਾਰੇ ਸੀਨੀਅਰ ਆਫੀਸਰਸ, ਜਿਤਨੇ ਵੀ ਗਜ਼ਟਿਡ ਆਫੀਸਰਸ ਨੇ, ਅਸੀਂ ਸਾਰੇ ਬਾਹਰ ਹੀ ਰਹਾਂਗੇ, ਸੜਕਾਂ ਤੇ ਹੀ ਅਸੀਂ ਚੈਕਿੰਗ ਕਰਾਂਗੇ।
ਕੁਝ ਬੰਦੇ ਰਾਉਂਡ ਅਪ ਕੀਤੇ ਕੋਈ ਹੈ?
ਹਾਂਜੀ, ਕੱਲ ਰਾਤੀ ਅਸੀਂ 40 ਤੋਂ ਵੱਧ ਚਲਾਨਸ ਕੀਤੇ, ਸੱਤ ਬੰਦਿਆਂ ਦੇ ਖਿਲਾਫ ਅਸੀਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਹੈ ਤੇ ਅਸੀਂ ਦੋ ਜਿਹੜੀਆਂ ਗੱਡੀਆਂ ਹੈਗੀਆਂ, ਉਹਨਾਂ ਨੂੰ ਬੰਦ ਕੀਤਾ ਹੈ। ਇਸ ਤੋਂ ਇਲਾਵਾ ਸਾਡੇ 25 ਤੋਂ 30 ਬੰਦੇ ਰਾਉਂਡ ਅਪ ਹੋਏ ਸੀ, ਜਿਨ੍ਹਾਂ ਨੂੰ ਵੈਰੀਫਾਈ ਕੀਤਾ ਗਿਆ।